ਤੇ ਦੋ ਟਰੈਕਟਰ ਖੜੇ ਆ ਦੋਨੇ ਬਾਈ ਦੇ। ਇਹਦੀ 1,30,000 ਡਿਮਾਂਡ ਹੈ ਬਾਈ, ਉਹ ਵੀ ਬਿਨਾਂ ਕਾਪੀ ਕਰਕੇ, ਤਾਂ ਕਰਕੇ। ਪ੍ਰੂਫ ਵਗੈਰਾ ਤੁਹਾਨੂੰ ਇਹਨਾਂ ਦੇ ਟਰੈਕਟਰ ਦੇ ਸਾਰਾ ਕੁਝ ਮਿਲ ਜੂ, ਤੁਸੀਂ ਲੈਣੇ ਹੋਣ। ਤੇ ਲੋ ਬਾਈ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਇੱਕ 275 ਮਾਡਲ ਹੈਗਾ ਜੀ 2000, ਠੀਕ ਹੈ ਜੀ, 2000 ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, TU model ਹੈ, ਹਾਈ ਟਾਰਕ ਵਾਲਾ ਜਿਹੜਾ ਉਹਨਾਂ ਦਾ। ਆ ਦੇਖੋ, ਟਰੈਕਟਰ ਸਾਰਾ ਓਰੀਜਨਲ A to Z, ਕੋਈ ਕਿਸੇ ਪਾਸੇ ਤੇ ਟਚਿੰਗ ਟੁਚਿੰਗ ਕੁਝ ਨਹੀਂ ਹੈਗੀ, ਓਰੀਜਨਲ ਟਰੈਕਟਰ ਸਾਰਾ ਹੀ। ਲਓ ਜੀ, ਕਰੋ ਕੰਡੀਸ਼ਨ ਚੈੱਕ। ਟਾਇਰ ਆ, ਪਿਛਲੇ ਟਾਇਰ ਬਾਈ 75-80 ਪੈਸੇ ਹੋਣਗੇ, ਮੁਰਲੇ ਟਾਇਰਾਂ ਦੀ ਕੰਡੀਸ਼ਨ ਅੱਧੇ ਕੁ ਮੰਨ ਲਓ ਸੀਲਡ ਦੇ, ਪਿਛਲੇ ਟਾਇਰ ਵੀ ਸੀਲਡ ਦੇ ਲੱਗੇ ਹੋਏ ਆ ਪੱਕੇ। ਠੀਕ ਹੈ ਜੀ, ਚਲਾਈ ਚਲੂਈ ਦਾ ਟਰੈਕਟਰ ਘੈਂਟ ਆ ਪੂਰਾ, ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣਾ। ਲਓ ਜੀ, ਆਵਾਜ਼ ਚੈੱਕ ਕਰੋ ਬਾਈ ਟਰੈਕਟਰ ਦੀ, ਕਿਆ ਘੈਂਟ ਆ। ਐਨ ਦਾਣੇ ਗਿਣਦਾ ਇੰਜਣ ਪੂਰਾ। ਕਈ ਸਾਰੇ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਆ ਬਾਈ, ਮਹਿੰਦਰਾ ਲੈਣਾ 475, 275। ਆਹ ਦੋ ਟਰੈਕਟਰ ਆਪਾਂ ਤੁਹਾਨੂੰ ਦੋਨੇ ਦਿਖਾ ਦੇਣੇ। ਘੈਂਟ ਟਰੈਕਟਰ ਸਾਂਭੇ ਹੋਏ, ਰਿਮਾਂ ਰੁਮਾਂ ਦਾ ਰੰਗ ਦੇਖ ਲਓ। ਠੀਕ ਹੈ ਜੀ। ਲਓ ਜੀ, ਮਗਰਾੜਾਂ ਦੇ ਬਾਈ ਟੇਪ ਹੋਈ ਹੋਈ ਆ, ਮਗਰਾੜ ਕਿਤੇ ਤੇ ਗਲੇ ਪਚੇ ਵੀ ਨਹੀਂ ਹੈਗੇ, ਐਨ ਪੂਰਾ ਸਾਂਭਿਆ ਹੋਇਆ ਟਰੈਕਟਰ ਹੈ। ਠੀਕ ਹੈ ਜੀ, ਚਲਾਈ ਚਲੂਈ ਦਾ ਵਧੀਆ, ਆਵਾਜ਼ ਬਾਈ ਕਹਿੰਦਾ ਹਿੱਸੇ ਦੀ ਜਮਾ ਵੀ ਆਵਾਜ਼ ਨਹੀਂ ਹੈਗੀ। ਬਾਈ ਨੇ ਵੈਸੇ ਟਰੈਕਟਰ ਦਾ ਹੀ, ਇਹਨਾਂ ਕੋਲ ਇੱਕ ਦੋ ਟਰੈਕਟਰ ਹੁੰਦੇ ਨੇ, ਲੰਦੇ ਮਹਿੰਦਰਾ ਹੀ ਆ ਬਾਈ ਇਹ। ਤੇ ਜੇ ਕਿਸੇ ਨੇ ਦੇਖਣਾ ਹੋਇਆ ਤਾਂ ਬਾਈ ਰੋਪੜ ਦੇ ਨਾਲੇ ਪਿੰਡ ਪੈਂਦਾ ਇਹਨਾਂ ਦਾ ਭਲਿਆਣ, ਉੱਥੇ ਟਰੈਕਟਰ ਖੜਾ ਹੈ। ਡਿਮਾਂਡ 1,90,000 ਟਰੈਕਟਰ ਦੀ, 1.90। ਮਾੜਾ ਮੋਟਾ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ, ਬਾਕੀ ਆ ਕੇ ਦੇਖਿਓ ਟਰੈਕਟਰ ਨੂੰ, ਤਸੱਲੀ ਕਰਕੇ ਫੇਰ ਸੌਦਾ ਕਰਿਓ ਟਰੈਕਟਰ। ਠੀਕ ਹੈ ਜੀ, ਇੱਕ 475 ਹੈਗਾ, ਤੁਹਾਨੂੰ ਉਹ ਵੀ ਦਿਖਾ ਦੇਣਾ ਆਪਾਂ। ਲਓ ਜੀ, ਇੱਕ 475 ਆ, ਤੁਹਾਨੂੰ ਉਹ ਵੀ ਦਿਖਾ ਦਈਏ ਥੋੜਾ ਜਿਹਾ ਵੀਡੀਓ ਦੇ ਵਿੱਚ। ਅਰੇ ਕੁੱਤਾ ਤਾਂ ਨਹੀਂ ਉਹ ਕਹੂਗਾ, ਮਾੜਾ ਦੇਖਿਓ ਦਾ ਜੀ।
ਨਹੀਂ, ਕੁਝ ਨਹੀਂ ਕਹਿੰਦਾ।
ਆਹ 475 ਖੜਾ ਜੀ। ਇਹ ਕਿੰਨਾ, ਇੱਕ ਮਾਡਲ ਹੈ ਨਾ ਜੀ?
2001।
ਇਹ 2001 ਮਾਡਲ ਹੈ ਜੀ, ਪੀਲੇ ਰਿਮਾਂ ਵਾਲਾ। ਠੀਕ ਹੈ ਜੀ, ਮੁਰਲੇ ਟਾਇਰ ਅੱਧੇ ਗਾ, ਪਿਛਲੇ ਟਾਇਰ 35-40 ਕੇ ਪੈਸੇ ਨੇ ਇੱਕ ਸਾਈਡ ਦੇ। ਠੀਕ ਹੈ ਜੀ, ਇਹਦੀ ਦੱਸ ਦਈਏ ਟਰੈਕਟਰ ਦੀ RC ਨਹੀਂ ਹੈਗੀ, ਪ੍ਰੂਫ ਵਗੈਰਾ ਮਿਲ ਜਾਣਗੇ ਇਹਦੇ ਤੁਹਾਨੂੰ ਜੇ ਲੈਣੇ ਹੋ ਤੁਸੀਂ। ਭੂਮੀ ਪੁੱਤਰ ਡਾਇਰੈਕਟ ਇੰਜੈਕਸ਼ਨ ਤੇ ਪੀਲੇ ਰਿਮਾਂ ਵਾਲਾ ਬਾਈ। ਠੀਕ ਹੈ, ਵਧੀਆ ਟਰੈਕਟਰ ਆ, ਸੈਲਫ ਸਟਾਰਟ ਓਕੇ। ਉਹ ਬੈਠਾ ਥੱਲੇ ਕੁੱਤਾ ਬਾਈ, ਨਹੀਂ ਤਾਂ ਮੈਂ ਇਹਨੂੰ ਤੁਹਾਨੂੰ ਸਟਾਰਟ ਕਰਕੇ ਦਿਖਾ ਦੇਣਾ ਤਾ। ਠੀਕ ਹੈ ਜੀ, ਤੇ ਦੋ ਟਰੈਕਟਰ ਖੜੇ ਆ ਦੋਨੇ ਬਾਈ ਦੇ। ਇਹਦੀ 1,30,000 ਡਿਮਾਂਡ ਹੈ ਬਾਈ, ਉਹ ਵੀ ਬਿਨਾਂ ਕਾਪੀ ਕਰਕੇ, ਤਾਂ ਕਰਕੇ। ਪ੍ਰੂਫ ਵਗੈਰਾ ਤੁਹਾਨੂੰ ਇਹਨਾਂ ਦੇ ਟਰੈਕਟਰ ਦੇ ਸਾਰਾ ਕੁਝ ਮਿਲ ਜੂ, ਤੁਸੀਂ ਲੈਣੇ ਹੋਣ। ਠੀਕ ਹੈ ਜੀ, ਸੀਟ ਸੂਟ ਵਧੀਆ, ਮਗਰਾੜ ਕਿਸੇ ਪਾਸੇ ਤੇ ਦਾਗੀ ਨਹੀਂ ਹੈਗੇ ਬਾਈ ਟਰੈਕਟਰ ਦੇ। ਠੀਕ ਹੈ ਜੀ, ਪੂਰਾ ਐਨ ਘੈਂਟ ਟਰੈਕਟਰ ਹੈ ਸਾਂਭਿਆ ਹੋਇਆ।
ਕੋਈ ਹੋਇਆ ਚਾਹਵਾਨ ਤਾਂ ਦੇਖ ਲਿਓ ਆ ਕੇ। ਪਿੱਛੇ ਦੇ ਲਿੰਕਾਂ ਲੁੰਕਾਂ ਬਾਈ ਜਮਾਂ ਹੀ ਨਵੀਆਂ ਪਈਆਂ ਹੋਈਆਂ, ਆਹ ਦੇਖੋ। ਠੀਕ ਹੈ ਜੀ, ਲਿੰਕਾਂ ਲੁੰਕਾਂ ਸਾਰਾ ਸਮਾਨ ਨਵਾਂ ਪਿਆ ਹੋਇਆ। ਬਾਕੀ ਚਲਾਈ ਚਲੂਈ ਦਾ ਠੀਕ ਆ, ਆ ਕੇ ਦੇਖ ਲਿਓ ਜਿਹਨੇ ਦੇਖਣਾ ਹੋਇਆ। ਥੱਲੇ ਨੰਬਰ ਮੈਂਸ਼ਨ ਕਰੂੰਗਾ ਬਾਈ ਸਕਰੀਨ ਤੇ, ਉਹਦੇ ਤੇ ਕਾਲ ਕਰ ਲਿਓ। ਰੇਟ ਮੈਂ ਤੁਹਾਨੂੰ ਦੋਨਾਂ ਦਾ ਦੱਸਤਾ, ਮਾੜਾ ਮੋਟਾ ਮਾਣ ਤਾਣ ਹੋ ਜੂ ਬਾਈ ਮੌਕੇ ਤੇ, ਬਹੁਤਾ ਜ਼ਿਆਦਾ ਨਹੀਂ ਹੋਣਾ ਕਹਿਣ ਦਾ ਭਾਵ, ਥੋੜ੍ਹਾ ਬਹੁਤਾ ਜਿੰਨਾ ਵੀ ਹੋਈ ਗੁੰਜਾਇਸ਼ ਮੌਕੇ ਤੇ ਹੋ ਜੂਗਾ। ਠੀਕ ਹੈ ਜੀ। ਭਾਈ ਆਹ 265 ਟਰੈਕਟਰ ਐਨ ਪੂਰਾ ਸ਼ੌਕੀਨ ਹੈ। ਠੀਕ ਹੈ ਜੀ। ਤੇ ਆਹ ਆਪਣਾ ਮੇਨ ਰੋਡ ਤੇ ਹੀ ਪਿੰਡ ਪੈਂਦਾ, ਭਲਿਆਣ ਪਿੰਡ ਹੈ, ਲੋਕੇਸ਼ਨ ਤੇ ਸਰਚ ਕਰ ਲਿਓ। ਠੀਕ ਹੈ ਜੀ। ਤੇ ਬਾਕੀ ਇਹਨਾਂ ਕੋਲ ਆਹੀ ਟਰੈਕਟਰ ਨੇ ਬਾਈ, ਦੋ ਹੋਰ ਨਹੀਂ ਹੁੰਦੇ, ਬਸ ਮਾੜਾ ਮੋਟਾ ਹੀ ਜੇ ਕੋਈ ਵਧੀਆ ਟਰੈਕਟਰ ਲੈਂਦੇ ਨੇ। ਠੀਕ ਹੈ ਜੀ। ਬੰਦੇ ਵਧੀਆ ਨੇ, ਤੁਹਾਨੂੰ ਰੇਟ ਸਿਰ ਦੇ ਦੇਣਗੇ ਟਰੈਕਟਰ ਮਾੜਾ ਮੋਟਾ ਮੌਕੇ ਤੇ। ਇਹਦਾ 1,90,000 ਰੁਪਏ ਦੱਸਿਆ ਜੀ, ਠੀਕ ਹੈ। ਤੇ ਬੈਟਰੀ ਬੂਟਰੀ ਓਕੇ ਐਨ। ਇਹ ਟਰੈਕਟਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਵੀ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰਕੇ ਟਰੈਕਟਰ ਲੈ ਜਾਓ। ਠੀਕ ਹੈ ਜੀ। ਪੰਜਾਬ ਦਾ ਨੰਬਰ ਆ, ਨੰਬਰ ਉਹਦਾ ਹੀ ਪੰਜਾਬ ਬਾਈ, ਉਹਦੀ RC ਗੁੰਮ ਹੈ ਟਰੈਕਟਰ ਦੀ। ਠੀਕ ਹੈ ਜੀ। ਪ੍ਰੂਫ ਵਗੈਰਾ ਤੁਹਾਨੂੰ ID proof ਜੇ ਤੁਸੀਂ ਲੈਣੇ ਆਪਣੇ ਉਹ ਤਸੱਲੀ ਵਾਸਤੇ, ਉਹ ਤੁਹਾਨੂੰ ਮਿਲ ਜੂਗਾ, ਪਰ ਟਰੈਕਟਰ ਵੀ ਬਾਈ ਰੇਟ ਬਹੁਤ ਜਾਇਜ਼ ਰੇਟ ਮੰਗਿਆ, ਉਹ ਚੋਂ ਵੀ ਤੁਹਾਡਾ ਮਾੜਾ ਮੋਟਾ ਮਾਣ ਤਾਣ ਹੋ ਜੂਗਾ। ਠੀਕ ਹੈ ਜੀ। ਤੇ ਬਾਕੀ ਚੱਲਦੇ ਆ ਬਾਈ ਘਰ ਨੂੰ। ਤੇ ਲੋ ਜੀ ਬਾਈ, ਘਰਾਂ ਆ ਗਏ। ਅੱਜ ਮੀਂਹ ਥੋੜ੍ਹਾ ਜਿਹਾ ਮੌਸਮ ਹੋਇਆ ਵਾ ਮੀਂਹ ਵਾਲਾ। ਤੇ ਇੱਕ ਆਪਣੇ ਕੋਲ ਬਾਈ ਟਾਇਰ ਪਏ ਨੇ ਜੀ, ਟਾਇਰ ਦਿਖਾਉਣੇ ਆਪਾਂ ਨੇ, 14 ਦੇ ਆ, 14 9 28 ਦੇ, MRF ਦੇ। ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਾਈ ਜੀ 35 ਤੋਂ 40 ਪੈਸੇ ਹੈਗੀ ਆ। ਠੀਕ ਹੈ ਜੀ। ਗੁੱਡੀ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਖੜ੍ਹੀ ਆ। ਆ ਲਓ ਜੀ। ਠੀਕ ਹੈ ਜੀ, ਟਾਇਰ ਐਨ ਵਧੀਆ ਨੇ। ਤੇ ਜੇ ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ 14 ਦੇ ਟਾਇਰ ਲੈਣ ਦਾ ਤਾਂ ਦੇਖ ਲਿਓ। ਠੀਕ ਹੈ ਜੀ। 5000 ਰੁਪਈਆ ਰੇਟ ਹੈ, ਮਾੜਾ ਮੋਟਾ ਕਰ ਦਾਂਗੇ ਵੱਧ ਘੱਟ। ਤੇ ਬਾਈ ਅੱਜ ਆਪਾਂ ਨੇ ਟਰੈਕਟਰ ਤਾਂ ਚਲੋ ਲੈਣਾ ਹੀ ਆ, ਅੱਜ ਆਪਾਂ ਨੇ ਇੱਕ ਮੈਂਸ ਦਾ ਸੌਦਾ ਮਾਰਿਆ। ਮੈਂਸ ਦਿਖਾਉਣੀ ਤੁਹਾਨੂੰ। ਆਹ ਮੱਝ ਲਈ ਹੈ ਜੀ, ਕਈ ਦਿਨ ਦੇ ਫਿਰਦੇ ਤੇ ਮਹੀਨਾ ਹੀ ਹੋ ਗਿਆ ਮੱਝ ਲੈਂਦੇ ਨੂੰ। ਤੇ ਪਹਿਲਾਂ ਜਿਹੜੀ ਕਾਲੇ ਵੀਰ ਕੋਲ ਤੀ ਮੱਝ ਵੇਚੀ ਹੈ ਮਲਕੀਤ ਬਾਈ ਇਹਨਾਂ ਨੂੰ, ਪਹਿਲਾਂ ਉਹਦੇ ਉਹ ਲੈਣੀ ਤੀ, ਉਹ ਚਲੋ ਵਿੱਚ ਵਿਚਾਲੇ ਰਹਿ ਗਿਆ ਸੌਦਾ। ਕਾਲੇ ਬਾਈ ਨਾਲ ਗੱਲਬਾਤ ਹੋਈ ਵੀ ਤੀ, ਬਸ ਅਸੀਂ ਕਹਿੰਦੇ ਚੋ ਕੇ ਦੇਖਣੀ ਆ, ਉੱਦਣੇ ਸੌਦਾ ਹੋ ਗਿਆ ਮੱਝ ਦਾ। ਤੇ ਚਲੋ ਜਿਹੜੀ ਚੀਜ਼ ਮਿਲਣੀ ਆ ਬਾਈ ਉਹੀ ਮਿਲਣੀ ਆ। ਤੇ ਅੱਜ ਫਿਰ ਆਪਾਂ ਨੇ ਇੱਧਰ ਨੂਰਪੁਰ ਏਰੀਏ ਤੋਂ ਲਈ ਆ ਬਾਈ ਮੱਝ। ਆਪਣਾ ਵੀਰ ਇੱਕ ਟਰੈਕਟਰ ਦਾ ਹੀ, ਜੌਂਡੀਅਰ ਦਾ ਹੀ ਕੰਮ ਕਰਦਾ, ਫਾਈਨਾਂਸ ਦਾ, ਉਹਦੇ ਕਿਸੇ ਖਾਸ ਬੰਦੇ ਕੋਲੇ ਖੜ੍ਹੀ ਸੀ ਮੱਝ ਇਹ। ਠੀਕ ਹੈ ਜੀ। ਬਾਕੀ ਅਜੇ ਸੂਣਾ ਮੱਝ ਨੇ, ਬਾਕੀ ਹੁਣ ਸੂਏ ਤੇ ਪਤਾ ਲੱਗੂ ਬਾਈ ਕਿੱਦਾਂ। ਬਾਕੀ ਬੰਦਿਆਂ ਨੇ ਜਿਹਨਾਂ ਨੇ ਦਿੱਤੀ ਆ ਪੂਰੀ ਗਾਰੰਟੀ ਕਹਿ ਕੇ ਦਿੱਤੀ, ਵਧੀਆ ਹੈ, ਘਰ ਤੋਂ ਹੀ ਲਈ ਆ ਸਿੱਧੀ ਜ਼ਿਮੀਂਦਾਰ ਤੋਂ ਹੀ। ਤੇ ਮੱਝਾਂ ਦੇ ਬਾਈ ਰੇਟ ਬਹੁਤ ਜ਼ਿਆਦਾ ਹੋਏ ਹੋਏ ਆ, ਤੇ ਕੋਈ 1.25 ਲੱਖ ਮੰਗਦਾ, ਕੋਈ ਲੱਖ, ਜਾਣੀ ਕਿ ਵਧੀਆ ਮੈਂਸ ਤਾਂ ਬਾਈ ਰੇਟ 'ਚ ਮਿਲਦੀ ਆ। ਤੇ ਕਾਲੇ ਬਾਈ ਜਿਹੜੀ ਮੱਝ ਥੋੜ੍ਹੀ ਰੇਟ ਵਿੱਚ ਤੀ, ਬਾਕੀ ਚਲੋ ਜਿੱਥੇ ਚੀਜ਼ ਨੇ ਜਾਣਾ ਉੱਥੇ ਹੀ ਜਾਣਾ।
ਇਹਨੇ ਸੂਣਾ ਬਾਈ, ਸੂਣ ਨੂੰ ਹਜੇ ਰਹਿੰਦੇ ਆ, ਮੰਨ ਕੇ ਚਲੋ ਦੋ ਚਾਰ ਹਫ਼ਤਾ ਕਿਹਾ ਉਹਨਾਂ ਨੇ, ਬਾਕੀ 5-4 ਦਿਨ ਵੱਧ ਘੱਟ ਵੀ ਲੈ ਲੈਂਦਾ ਡੰਗਰ ਕਈ ਵਾਰ। ਠੀਕ ਹੈ ਜੀ। ਬਾਕੀ ਹੁਣ ਬਾਈ ਸੂਏ ਤੇ ਪਤਾ ਲੱਗੂ ਵੀ ਕਿਵੇਂ ਆ। ਪਹਿਲਾਂ ਪਹਿਲੇ ਸੂਏ ਕਹਿੰਦੇ ਤੇ ਪਹਿਲੇ ਸੂਏ ਕੋਈ ਮਿਲੀ ਨਹੀਂ ਹੈਗੀ ਲੋਟ। ਪਹਿਲੇ ਸੂਏ ਫਿਰ ਊਂ ਵੀ ਘਰ ਦੇ ਕਹਿੰਦੇ ਵੀ ਖੜਦੇ ਨਾ ਡੰਗਰ, ਕਈ ਵਾਰ ਤੰਗ ਕਰੀ ਜਾਂਦਾ। ਠੀਕ ਹੈ ਜੀ। ਇਹ ਬਾਈ ਆਪਾਂ ਨੂੰ ਪਈ ਆ 82,000 ਦੀ ਮੱਝ। ਲੱਖ ਰੁਪਈਆ ਮੰਗਦੇ ਸੀ ਇਹਦਾ, ਫਿਰ ਟਰੈਕਟਰ ਵਾਲਾ ਕੰਮ ਕਰਿਆ, ਸੌਦਾ ਕਰਕੇ ਐਨ ਪੂਰਾ ਅੱਧਾ ਘੰਟਾ ਫੇਰ ਸੌਦਾ ਹੋਇਆ ਮੱਝ ਦਾ। ਠੀਕ ਹੈ ਜੀ। ਮੈਂ ਕਈ ਦਿਨ ਦਾ ਵੀਡੀਓ ਵਿੱਚ ਵੀ ਕਹਿਣਾ ਤਾਂ ਵੀ ਹਾਂ ਕਿਸੇ ਕੋਲ ਮੱਝ ਹੋਈ, ਇੱਕ ਦੋ ਪਰਸੋਂ ਚੌਥੇ ਕਿਹਾ ਵੀ ਤਾਂ ਆਪਾਂ ਨੇ, ਮੈਨੂੰ ਦੋ ਤਿੰਨ ਬਾਈਆਂ ਦੇ ਫੋਨ ਵੀ ਆਏ, ਪਰ ਦੂਰ ਬਹੁਤ ਹੀ ਆ ਬਾਈ। ਇੱਕ ਬਾਈ ਦਾ ਅੰਮ੍ਰਿਤਸਰ ਤੇ ਆਇਆ, ਉਹ ਉਧਰ ਤੇ ਬਾਈ, ਉੱਥੇ ਤੇ ਫਿਰ 8-10 ਹਜ਼ਾਰ ਤਾਂ ਲਿਆਉਣ ਦਾ ਹੀ ਕਿਰਾਇਆ ਭਾੜਾ ਪੈ ਜਾਣਾ ਤਾਂ ਫਿਰ ਤਾਂ ਕਰਕੇ ਮੈਂ ਕਿਹਾ ਵੀਰ ਵੀ ਅਸੀਂ ਲੋਕਲ ਹੀ ਲੈ ਲੈਣੀ ਆ, ਇੰਨੀ ਦੂਰ ਤੇ ਤਾਂ ਲੈਣਾ ਵੀ ਨਹੀਂ ਹੋਣਾ। ਚਲੋ ਬਾਕੀ ਬਈ ਆ ਟਾਇਰ ਤੁਹਾਨੂੰ ਦਿਖਾਏ ਆਪਾਂ ਨੇ, ਜੇ ਕੋਈ ਹੋਇਆ ਚਾਹਵਾਨ ਵੀਰ ਲੈ ਲਿਓ। ਵਧੀਆ ਟਾਇਰ ਹੈ, ਚੱਲਣੇ ਵਾਲੇ ਟਾਇਰ ਆਏ ਨਹੀਂ ਹੈਗੇ ਵੀ ਘਸੇ ਵੇ ਆ। ਗੁੱਡੀ ਆਪਾਂ ਤੁਹਾਨੂੰ ਦਿਖਾਈ ਐਨ ਵਧੀਆ ਗੁੱਡੀ ਖੜੀ ਆ ਦੇਖੋ। ਠੀਕ ਹੈ ਜੀ। ਬਾਕੀ ਰੇਟ ਦਾ ਮਾੜਾ ਮੋਟਾ ਕਰ ਦਾਂਗੇ ਬਾਈ ਮਾਣ ਤਾਣ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨਵੇਂ ਬਲੌਗ 'ਚ। ਧੰਨਵਾਦ ਜੀ ਸਾਰਿਆਂ ਦਾ।